ਗੁਰਾਇਆ ਵਿਖੇ ਇਨਰਵੀਲ ਡਿਸਟਰਿਕਟ ਤਿੰਨ ਸੌ ਸੱਤ ਵੱਲੋਂ ਚਾਲੀਵਾਂ ਡਿਸਟਰਿਕਟ ਅਸੈਂਬਲੀ ਇਪਟ ਦਾ ਬਿਲਡਿੰਗ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਸੁਨੀਤਾ ਜੈਨ ਗਵਾਲੀਅਰ ਤੋਂ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਹੋਟਲ 'ਚ ਪਹੁੰਚਣ ਤੇ ਪੰਜਾਬੀ ਸੱਭਿਆਚਾਰ, ਗਿੱਧਾ, ਬੋਲੀਆਂ ਪਾ ਕੇ ਸਵਾਗਤ ਕੀਤਾ ਗਿਆ। ਸਮਾਗਮ ਦੀ ਸ਼ੁਰੂਆਤ ਸ਼ਮਾ ਰੋਸ਼ਨ ਕਰਕੇ ਕੀਤੀ ਗਈ, ਜਿਸ ਤੋਂ ਬਾਅਦ ਸਾਲ ਦੋ ਹਜ਼ਾਰ ਤੇਈ ਤੋਂ ਚੌਵੀ ਦੀ ਰਿਪੋਰਟ ਪੜ੍ਹੀ ਗਈ। ਇਸ ਮੌਕੇ ਡਿਸਟ੍ਰਿਕਟ ਡਾਇਰੈਕਟਰੀ ਅਤੇ ਨਿਊਜ਼ਲੈਟਰ ਦੋ ਹਜ਼ਾਰ ਚੌਵੀ ਤੋਂ ਪੱਚੀ ਮੁਸਲਸਲ ਸਿਲਸਿਲਾ ਡਿਸਟ੍ਰਿਕਟ ਐਡੀਟਰ ਅਤੇ ਮੁੱਖ ਮਹਿਮਾਨ ਸੁਨੀਤਾ ਜੈਨ ਵੱਲੋਂ ਰਿਲੀਜ਼ ਕੀਤਾ ਗਿਆ। ਅਸੈਂਬਲੀ ਨੂੰ ਪੀਡੀਸੀ ਕੇਸ ਲਤਾ ਅਤੇ ਪੀਡੀਸੀ ਗੁਰਨਿੰਦਰ ਕੌਰ ਵੱਲੋਂ ਬਖੂਬੀ ਚਲਾਇਆ ਗਿਆ। ਇਸ ਮੌਕੇ ਆਏ ਹੋਏ ਕਲੱਬ ਮੈਂਬਰ ਲਈ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਰੱਖੇ ਗਏ, ਜਿਨ੍ਹਾਂ ਵਿੱਚ slogan writing, theme, yoga ਸ਼ਗੁਨ, ਇਨਵੈਲਪ ਮੇਕਿੰਗ, ਖਾਦੀ ਕੱਪੜਾ ਅਤੇ ਕਾਟਨ ਕੱਪੜੇ ਤੇ ਸੀ। ਇਸ ਮੌਕੇ ਲੱਕੀ ਡਰਾ ਵੀ ਕੱਢੇ ਗਏ ਅਤੇ ਇਨਾਮ ਦਿੱਤੇ ਗਏ। ਐਸੋਸੀਏਸ਼ਨ ਦੇ ਪ੍ਰਧਾਨ ਸੁਨੀਤਾ ਜੈਨ ਵੱਲੋਂ ਆਉਣ ਵਾਲੇ ਸਾਲ ਗੋਲਜ਼ ਸੈਲੀਬ੍ਰੇਟ ਅਤੇ ਲੋਗੋ ਰਿਲੀਜ਼ ਕੀਤਾ ਗਿਆ। ਉਹਨਾਂ ਵੱਲੋਂ ਆਏ ਹੋਏ ਨਵੇਂ ਕਲੱਬ ਟੀਮ ਲੀਡਰ ਅਤੇ ਮੈਂਬਰ ਨੂੰ ਇਕੱਠੇ ਹੋ ਕੇ ਸੁਸਾਇਟੀ ਲਈ ਵਧੀਆ ਕੰਮ ਕਰਨ ਲਈ ਉਤਸ਼ਾਹਤ ਕੀਤਾ। ਇਸ ਮੌਕੇ ਗੁਰਾਇਆ ਸ਼ਹਿਰ ਨੂੰ ਉਸ ਵੇਲੇ ਮਾਣ ਮਹਿਸੂਸ ਹੋਇਆ, ਜਦੋਂ ਮਨਮੋਹਨ ਕੌਰ ਸੂਰੀ ਨੂੰ ਇਨਰਵੀਲ ਡਿਸਟਰਿਕਟ ਤਿੰਨ ਸੌ ਸੱਤ ਹਿਮਾਚਲ, ਜੇ ਐਂਡ ਕੇ ਅਤੇ ਪੰਜਾਬ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ, ਜਿਨ੍ਹਾਂ ਨੂੰ ਕਲੱਬ ਦਾ ਕਾਲਰ ਪਹਿਨਾ ਕੇ, ਕਰਾਊਨ ਅਤੇ ਦੁਸ਼ਾਲਾ ਭੇਟ ਕਰਕੇ ਚੇਅਰਮੈਨ ਦੇ ਅਹੁਦੇ ਨਾਲ ਨਵਾਜਿਆ ਗਿਆ। ਇਸ ਦੇ ਨਾਲ ਹੀ ਡਾਕਟਰ ਸੀਮਾ ਰਾਜਨ ਨੂੰ ਡਿਸਟ੍ਰਿਕਟ ਐਡੀਟਰ ਦੇ ਅਹੁਦੇ ਨਾਲ ਨਵਾਜਿਆ ਗਿਆ। ਇਸ ਸਮਾਗਮ 'ਚ ਸੱਠ ਤੋਂ ਵੱਧ ਕਲੱਬਾਂ ਦੇ ਕਰੀਬ ਦੋ ਮੈਂਬਰ ਮੌਜੂਦ ਰਹੇ। ਇਸ ਮੌਕੇ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ doctor Surjit Kaur, AC member Rita Sharma, district vice chairman Preeti Khajuria, district ਸਕੱਤਰ Jasmine Gill, district cashier Radhika Garg, district I S O T ਮੈਟਨੀ Ahluwalia, district A S O Gurninder Kaur, district editor doctor Seema Rajan, rotary club Gurayan ਦੇ ਮੈਂਬਰ ਸਰਦਾਰ ਜਸਵਿੰਦਰ ਸਿੰਘ ਸੂਰੀ, ਹਰਜੀਵਨ ਜੈਨ, ਰਮੇਸ਼ ਕੁਮਾਰ, ਪ੍ਰਿਥੀਪਾਲ ਸਿੰਘ ਢਿੱਲੋਂ, ਸੋਢੀ ਰਾਮ ਗੋਹਾਵਰ, ਇਨਰਵੀਲ ਕਲੱਬ ਗੁਰਾਇਆ ਦੇ ਪ੍ਰਧਾਨ ਮੀਨੂ ਪਾਠਕ, ਸਕੱਤਰ ਸੋਨੀਆ ਦਾਦਰਾ, ਮਨਦੀਪ ਕੌਰ, ਨੇਹਾ ਦੁੱਗਲ, ਕਿਰਨ ਸ਼ੁਕਲਾ, ਹੇਮਾ ਕਾਲਿਆ, ਜੈਸਮੀਨ, ਅਨੀਤਾ ਜੈਨ, ਸੁਦੇਸ਼ ਪੌਲ, ਅਵਿਨਾਸ਼, ਸੋਨੀਆ ਅਰੋੜਾ, ਇੰਦਰਜੀਤ, ਮੁਸਕਾਨ, ਸਿੰਮੀ, ਚਰਨਜੀਤ ਕੌਰ, ਰਜਿੰਦਰ ਕੁਮਾਰੀ ਹਾਜ਼ਰ ਸਨ।
तीन सौ सात की असेंबली में शिरकत कर रही हूँ मैं एज एसोसिएशन प्रेसिडेंट चौबीस पच्चीस। यहाँ इतना खूबसूरत समा है इस समय। डिस्ट्रिक्ट तीन सौ सात के बहुत मेंबर्स तीनों स्टेट से मिलाकर, जम्मू एंड कश्मीर, पंजाब एंड हिमाचल से यहाँ पे करीब करीब दो सौ मेंबर्स प्रेजेंट हैं असेंबली में।
जिसमें वो लोग नए डिस्ट्रिक्ट अध्यक्ष का पद ग्रहण करेंगी मनमोहन सूरी, उनका सेरेमनी अटेंड करने आए हैं। इस सेरेमनी के साथ यहाँ पर क्लब लीडर्स भी चेंज होते हैं। हर साल फर्स्ट जुलाई से लेके तीस जून तक हमारा नया सत्र होता है, जिसमें नया अध्यक्ष चुना जाता है। ये उसी की असेंबली है, उसी का फंक्शन है, उसी चीज़ का सेलिब्रेशन है, जिसमें मनमोहन सूरी यहाँ पे डिस्ट्रिक्ट चेयरमैन का पद को सुशोभित करेंगी। उनके साथ उनकी पूरी डिस्ट्रिक्ट एग्जीक्यूटिव टीम है और सभी क्लब मेंबर्स हैं जो उनको बहुत बधाइयाँ देने आए हैं और अपने क्लब का पूरे साल का किया हुआ काम को बताने आए हैं। Thank you so much, all the best wishes.
ਅੱਜ ਅ, ਅਸੀਂ ਇੱਥੇ ਇੰਸਟਾਲੇਸ਼ਨ ਵਾਸਤੇ, ਇੰਸਟਾਲੇਸ਼ਨ ਸੈਰੇਮਨੀ ਵਾਸਤੇ ਇੱਥੇ ਇਕੱਠੇ ਹੋਏ ਸੀਗੇ। ਇੱਕ ਸਾਡੇ ਸਾਡਾ ਵੱਡੇ ਆਨਰਸ ਹੈ ਕਿ ਵੀ ਸਾਡੇ ਨਾਲ ਸਾਡੇ ਐਸੋਸੀਏਸ਼ਨ ਪ੍ਰੈਜ਼ੀਡੈਂਟ ਫਰੋਮ ਗਵਾਲੀਅਰ ਮਿਸਿਸ ਸੁਨੀਤਾ ਜੈਨ ਜੀ ਇੱਥੇ ਸਾਡੇ ਵਾਸਤੇ ਇਹਨਾਂ ਸਾਨੂੰ ਇੰਸਟਾਲ ਕਰਨ ਵਾਸਤੇ ਆਏ ਹੈ। ਤੇ ਇਸ ਫੰਕਸ਼ਨ ਵਿੱਚ ਐਟਲੀਸਟ ਇੱਕ ਸੌ ਸੱਠ ਸਾਡੇ ਡੈਲੀਗੇਟਸ ਆਲ ਓਵਰ ਸਾਡੇ ਡਿਸਟ੍ਰਿਕਟ ਚੋਂ ਇਕੱਠੇ ਹੋਏ ਹੈ ਔਰ it is my great opportunity ਕਿ ਵੀ ਇਹਨਾਂ ਨੇ ਆ ਕੇ ਆਪਣੀ ਅਮ, ਸਾਨੂੰ ਬਲੇਸਿੰਗਸ ਦਿੱਤੀਆਂ ਔਰ ਅਮ, ਪੂਰਾ ਸਾਨੂੰ ਸਾਰਿਆਂ ਨੇ ਸਹਿਯੋਗ ਦਿੱਤਾ ਇਸ ਫੰਕਸ਼ਨ ਵਾਸਤੇ।
ਕਿਹੜੀ ਕਿਹੜੀ ਨਵੀਂ ਟੀਮ ਜਿਹੜੀ ਅੱਜ ਬਣੀ ਹੈਗੀ ਉਹਦੇ ਵਿੱਚ?
ਹਾਂਜੀ, ਅੱਜ ਸਾਡੇ ਮੇਰੇ ਨਾਲ ਨਾਲ ਸਾਡੀ ਪੂਰੀ ਟੀਮ ਦੀ ਇੰਸਟਾਲੇਸ਼ਨ ਹੋਈ ਹੈ। District vice chairman Preeti Khajuria, district A C member Rita Sharma, district secretary Jasmine Gill, district treasurer Radhika Garg and district I S O ਟਮੈਟਰੀ and ਸਾਡੇ ਨਵੇਂ ਇੰਡਕਟ ਹੋਣ ਵਾਲੇ ਡਿਸਟ੍ਰਿਕਟ ਐਡੀਟਰ ਡਾਕਟਰ ਸੀਮਾ ਰਾਜਨ। ਇਹ ਸਾਰੇ ਅ, ਅੱਜ ਏਪੀ ਸੁਨੀਤਾ ਜੀ ਨੇ ਇਹਨਾਂ ਨੂੰ ਸਭ ਨੇ ਇੰਡਕਟ ਕੀਤਾ ਹੈ। ਤੇ thanks to everyone, thanks for to all the members ਜੋ ਆਏ ਹੈ ਇੱਥੇ ਆ ਕੇ ਤੇ ਸਾਨੂੰ ਹੌਸਲਾ ਵਧਾਇਆ ਹੈ। ਸਾਡਾ ਬਹੁਤ ਬਹੁਤ ਸਭ ਦਾ ਸ਼ੁਕਰੀਆ।
ਇਹ ਸੀਗਾ ਡਿਸਟ੍ਰਿਕਟ ਅਸੈਂਬਲੀ। ਡਿਸਟ੍ਰਿਕਟ ਹੁੰਦੀ ਹੈ, ਅਸੈਂਬਲੀ ਹੁੰਦੀ ਜਿਹਦੇ ਵਿੱਚ ਚਾਰਜ ਨਿਊ ਲੈਂਦੀ ਹੈ ਚੇਅਰਮੈਨ। ਚੇਅਰਮੈਨ ਹੁੰਦੀ ਹੈ overall incharge of the district. ਸਾਡੀ ਡਿਸਟ੍ਰਿਕਟ ਤਿੰਨ ਸੌ ਸੱਤ ਹੈ ਔਰ ਤਿੰਨ ਸੌ ਸੱਤ ਡਿਸਟ੍ਰਿਕਟ ਪੰਜਾਬ, ਹਿਮਾਚਲ ਔਰ ਜੇ ਐਂਡ ਕੇ ਦੇ ਕਲੱਬਸ ਹੈਗੇ ਨੇ ਇਹਦੇ ਅੰਦਰ। ਹੁਣ ਸਾਡੇ ਸੱਤਰ ਕਲੱਬਸ ਹਨ ਇਹਦੇ ਅੰਦਰ। ਇਹ ਸਰਵਿਸ ਔਰ ਫਰੈਂਡਸ਼ਿਪ ਦੀ ਆਰਗੇਨਾਈਜੇਸ਼ਨ ਹੈ, ਬਹੁਤ ਅੱਛੀ ਸਰਵਿਸ ਕਰਦੇ ਨੇ। ਜਿਹੜੀ ਅਸੈਂਬਲੀ ਹੈ, ਇਹਦੇ ਵਿੱਚ ਹੁਣ ਜਿਹੜੀ ਪਿਛਲੀ ਅਮ, ਸੀਗੀ ਤਾਂ ਸਾਡੀ ਐਸੋਸੀ ਡਿਸਟ੍ਰਿਕਟ ਚੇਅਰਮੈਨ ਰੀਟਾ ਸ਼ਰਮਾ, ਉਹਨਾਂ ਨੇ ਚਾਰਜ ਹੁਣੇ ਮਨਮੋਹਨ ਸੂਰੀ ਨੂੰ ਦਿੱਤਾ ਹੈ। ਇਹ ਨਵੇਂ ਹੈਗੇ ਨੇ। ਸੈਸ਼ਨ ਸਾਡਾ ਸ਼ੁਰੂ ਹੁੰਦਾ ਫਸਟ ਜੁਲਾਈ ਤੋਂ, ਪਰ ਇਹਨਾਂ ਦੀ ਅਸੈਂਬਲੀ ਹੁਣੇ ਹੋਈ ਹੈ, ਜਿਹਦੇ ਲਈ ਇਹ ਇਹਨਾਂ ਨੂੰ ਇੰਸਟਾਲ ਕਰਨ ਲਈ ਸਾਡੇ ਐਸੋਸੀਏਸ਼ਨ ਪ੍ਰੈਜ਼ੀਡੈਂਟ ਆਏ ਹਨ ਗਵਾਲੀਅਰ ਤੋਂ, ਮਿਸਿਸ ਸੁਨੀਤਾ ਸ਼ਰਮਾ, ਇਹ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਹਨ। ਸਾਡੀ ਐਸੋਸੀਏਸ਼ਨ ਜਿਹੜੀ, ਉਹਦੇ ਵਿੱਚ ਸਤਾਈ ਕਲੱਬਸ ਹਨ ਆਲ ਓਵਰ ਇੰਡੀਆ। ਇਹ ਉਹਨਾਂ ਦੇ ਹੈੱਡ ਹਨ ਸਤਾਈ ਕਲੱਬਸ ਦੇ ਐਸੋਸੀਏਸ਼ਨ ਲੈਵਲ ਤੇ। ਇਹਨਾਂ ਨੇ ਇੰਸਟਾਲ ਕੀਤਾ, ਕਾਲਰ ਪਵਾਉਂਦੇ ਨੇ ਨਿਊ ਨੂੰ, ਪਿਨ ਕਰਦੇ ਨੇ। ਉਹਨਾਂ ਦੀ ਜਿਹੜੀ ਐਗਜ਼ੀਕਟਿਵ ਕਮੇਟੀ ਹੁੰਦੀ ਹੈ ਸਾਰੀ, ਉਹਨੂੰ ਸਭ ਨੂੰ ਵੀ ਇਹਨਾਂ ਨੇ ਪਿਨ ਕੀਤਾ। ਸਾਰੇ ਉਹ ਹਰ ਸਾਲ ਚੇਂਜ ਹੁੰਦੇ ਨੇ ਤੇ ਉਹ ਜਿੰਨੀ ਵੀ ਕਮੇਟੀ ਹੈ, ਉਹਨਾਂ ਦਾ ਵੀ ਚਾਰਜ ਲਿਆ, ਸਭ ਨੇ ਪਿਨ ਅਪ ਹੋਏ ਨੇ ਔਰ ਇਹ ਨ- ਨਯਾ ਸਾਲ ਸਮਝ ਲਓ ਆਫੀਸ਼ੀਅਲੀ ਸ਼ੁਰੂ ਹੋ ਰਿਹਾ ਹੈ। ਐਕਚੁਅਲੀ ਫਸਟ ਜੁਲਾਈ ਜੁਲਾਈ ਤੋਂ ਹੈ, ਬਟ ਇਹ ਹੁਣ ਇੰਸਟਾਲ ਹੋ ਗਏ ਨੇ, ਠੀਕ ਹੈ। ਇਸ ਸਰਵਿਸ ਦੇ ਪ੍ਰੋਜੈਕਟਸ ਬਹੁਤ ਵਧੀਆ ਵਧੀਆ ਕਰਦੇ ਹਨ, ਬਹੁਤ ਹਾਈ ਲੈਵਲ ਤੇ, old age homes, challenged children, challenged ਬੱਚਿਆਂ ਲਈ ਔਰ ਹੋਰ ਐਜੂਕੇਸ਼ਨ ਲਈ, ਸਕੂਲਸ ਲਈ ਬਹੁਤ ਸਾਰੇ ਵੱਡੇ ਵੱਡੇ ਪ੍ਰੋਜੈਕਟ ਸਾਡੀ ਆਰਗੇਨਾਈਜੇਸ਼ਨ ਕਰਦੀ ਹੈ। ਇਹ ਦੁਨੀਆ ਦੀ one of the largest service women organization ਹੈ। ਇਹਦੇ ਵਿੱਚ ਸੌ ਕੰਟਰੀਜ਼ ਹੈਗੀਆਂ ਨੇ, ਸੌ ਕੰਟਰੀਜ਼, ਔਰ ਹਰ ਸਾਲ ਇਸ ਤਰ੍ਹਾਂ ਇੰਟਰਨੈਸ਼ਨਲ ਲੈਵਲ ਤੇ ਵੀ ਪ੍ਰੈਜ਼ੀਡੈਂਟ ਚੇਂਜ ਹੁੰਦੀ ਹੈ। ਇਸ ਸਾਲ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਵੀ ਹਿੰਦੁਸਤਾਨ ਤੋਂ ਹੈ, ਕਲਕੱਤਾ ਦੀ ਹੈਗੀ ਮਮਤਾ ਗੁਪਤਾ, ਉਹ ਵੀ ਇੰਡੀਆ ਤੋਂ ਹੈਗੀ।
ਜਿਹੜੀ ਇਨਰ ਵੀਲ ਕਲੱਬ ਹੈ, ਓਨਲੀ ਵੂਮਨ ਦੀ ਹੈ ਜਾਂ?
ਓਨਲੀ ਵੂਮਨ, ਓਨਲੀ ਵੂਮਨ, ਹਾਂ। ਔਰ ਮੈਂ ਇਸ ਸਾਲ ਹੁਣ next year International Inner Wheel Board Director ਬਣੀ ਜਾ ਬਣਨ ਜਾ ਰਹੀ ਹਾਂ। ਮੈਂ ਵੀ ਪਾਸਟ ਪ੍ਰੈਜ਼ੀਡੈਂਟ ਹਾਂ, ਜਿਸ ਤਰ੍ਹਾਂ ਇਹ ਹੈਗੇ ਨੇ। ਮੈਂ ਦੋ ਹਜ਼ਾਰ ਬਾਈ ਤੇਈ ਵਿੱਚ ਐਸੋਸੀਏਸ਼ਨ ਪ੍ਰੈਜ਼ੀਡੈਂਟ ਸੀ, ਹੁਣ ਮੈਂ ਬੋਰਡ ਡਾਇਰੈਕਟਰ ਬਣਨ ਜਾ ਰਹੀ ਹਾਂ ਅਗਲੇ ਸਾਲ ਇੰਟਰਨੈਸ਼ਨਲ। ਸੋਲਾਂ ਬੋਰਡ ਡਾਇਰੈਕਟਰਸ ਹੁੰਦੇ ਨੇ ਸਾਰੀ ਦੁਨੀਆ ਵਿੱਚ, ਹਿੰਦੁਸਤਾਨ ਤੋਂ ਮੈਂ ਆ ਰਿਪਰੈਜ਼ੈਂਟੇਟਿਵ।
ਮਿਸਿਸ ਜੈਨ ਨੇ ਜਿੱਦਾਂ ਹੁਣ ਟਾਰਗੇਟ ਕਿਹਾ ਕਿ ਸੌ ਮੈਂਬਰਸ ਹੋ ਜਾਣ ਤੇ ਅਸੀਂ ਅ, ਚਾਹੂੰਗੇ, ਲੱਗਦਾ ਹੈ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਟਾਰਗੇਟ ਉਹ ਕਹਿ ਰਹੇ ਕਿ ਅ, ਹੋ ਜਾਊਗਾ ਸੌ?
ਜਦ ਰੱਖਦੇ ਹਨ ਨਾ ਟਾਰਗੇਟ ਬੇਟਾ, ਔਰ ਜਿਸ ਤਰ੍ਹਾਂ ਮੋਟੀਵੇਟ ਕਰਦੇ ਨੇ, ਸਭ ਕੁਝ ਹੋ ਜਾਂਦਾ ਹੈ, ਕੁਝ ਨਹੀਂ ਰਹਿੰਦਾ ਪਿੱਛੇ। ਇੰਨੇ ਮੋਟੀਵੇਟ ਕੀਤਾ ਇਹਨਾਂ ਨੇ, ਕਿੰਨਾ ਇਨਸਪਾਇਰ ਕੀਤਾ, ਦੇਖਿਆ ਇਹ ਤੁਸੀਂ ਸੁਣਿਆ ਇਹਨਾਂ ਦੀ, ਬਹੁਤ ਜ਼ਰੂਰ ਟਾਰਗੇਟ ਪੂਰਾ ਹੋਏਗਾ।
ਅੱਜ ਇਨਰਵੀਲ ਕਲੱਬ ਗੁਰਾਇਆ ਲਈ ਇੱਕ ਬਹੁਤ ਹੀ ਵੱਡਾ ਦਿਨ ਹੈ, ਕਿਉਂਕਿ ਸਾਡੇ ਕਲੱਬ ਦੇ ਮੈਂਬਰ ਮਨਮੋਹਨ ਸੂਰੀ ਜੀ ਚੇਅਰਮੈਨਸ਼ਿਪ ਦੇ ਪਦ ਦੇ ਨਾਲ ਨਵਾਜ਼ੇ ਗਏ ਨੇ। ਅੱਜ ਇੱਥੇ ਅਸੈਂਬਲੀ ਦਾ ਫੰਕਸ਼ਨ ਮਨਾਇਆ ਗਿਆ ਤੇ ਜਿਹਦੇ ਵਿੱਚ ਸਾਡੇ ਡਿਸਟ੍ਰਿਕਟ ਤਿੰਨ ਸੌ ਸੱਤ ਦੇ ਸੱਠ ਤੋਂ ਪੈਂਹਠ ਕਲੱਬਸ ਦੇ ਸੌ, ਡੇਢ ਸੌ ਤੋਂ ਦੋ ਸੌ ਮੈਂਬਰ ਸਾਡੇ ਇੱਥੇ ਪ੍ਰੈਜ਼ੈਂਟ ਹੋਏ ਤੇ ਸਾਡੇ ਇਸ ਅਸੈਂਬਲੀ ਦੇ ਵਿੱਚ ਸਾਡੇ ਜਿਹੜੇ ਮਹਿਮਾਨ, ਮੁੱਖ ਮਹਿਮਾਨ ਸੀਗੇ, ਉਹ ਸੁਨੀਤਾ ਜੈਨ ਹੈ, ਜਿਹੜੇ ਕਿ ਐਸੋਸੀਏਸ਼ਨ ਪ੍ਰੈਜ਼ੀਡੈਂਟ, ਜਿਹੜੇ ਗਵਾਲੀਅਰ ਤੋਂ ਇੱਥੇ ਆਏ ਤੇ ਉਹਨਾਂ ਨੇ ਆ ਕੇ ਇਸ ਅਸੈਂਬਲੀ ਦੀ ਮੁੱਖ ਅਧਿਅਕਸ਼ਤਾ ਸੰਭਾਲੀ। ਤੇ ਅਸੀਂ ਆਉਣ ਵਾਲੇ ਮੈਂਬਰਸ ਤੇ ਆਉਣ ਵਾਲੇ ਗੈਸਟ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆ ਕੇ ਸਾਡੇ ਇਸ ਫੰਕਸ਼ਨ ਨੂੰ ਸਫਲਤਾਪੂਰਵਕ ਆਯੋਜਨ ਕਰਾਉਣ 'ਚ ਸਾਡੀ ਸਹਾਇਤਾ ਕੀਤੀ।